ਸਤਿ ਸ੍ਰੀ ਅਕਾਲ। Punjabi class T S channel ਵਿੱਚ ਮੈਂ ਤਰਸੇਮ ਸਿੰਘ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਕਰਦੇ ਹਾਂ। ਸੋ ਅੱਜ ਅਸੀਂ ਛੇਵੀਂ ਜਮਾਤ ਦੀ ਪਾਠ ਪੁਸਤਕ ਦੇ ਵਿੱਚੋਂ ਦੇਸ ਪੰਜਾਬ ਕਵਿਤਾ, ਜਿਸ ਦੇ ਲੇਖਕ ਸ੍ਰੀ ਫਿਰੋਜ਼ਦੀਨ ਸਰਫ ਨੇ, ਆਓ ਇਸ ਕਵਿਤਾ ਦੇ ਪ੍ਰਸ਼ਨ ਉੱਤਰ ਕਰੀਏ। ਪਹਿਲਾ ਪ੍ਰਸ਼ਨ, ਕਵੀ ਨੇ ਪੰਜਾਬ ਦੇ ਸੁਹੱਪਣ ਦੀ ਤੁਲਨਾ ਕਿਸ ਫੁੱਲ ਨਾਲ ਕੀਤੀ ਹੈ? ਉੱਤਰ, ਗੁਲਾਬ ਦੇ ਫੁੱਲ ਨਾਲ। ਅਗਲਾ ਪ੍ਰਸ਼ਨ, ਕਵੀ ਨੇ ਪੀਂਘਾਂ ਝੂਟਦੀਆਂ ਕੁੜੀਆਂ ਦੀ ਸਿਫਤ ਕੀ ਕਹਿ ਕੇ ਕੀਤੀ ਹੈ? ਉੱਤਰ, ਨਾਗਰ ਵੇਲਾਂ। ਅਗਲਾ ਪ੍ਰਸ਼ਨ, ਤ੍ਰਿੰਜਣ ਵਿੱਚ ਬੈਠ ਕੇ ਕੁੜੀਆਂ ਕੀ ਕਰਦੀਆਂ ਹਨ? ਤ੍ਰਿੰਜਣ ਵਿੱਚ ਬੈਠ ਕੇ ਕੁੜੀਆਂ ਕੀ ਕਰਦੀਆਂ ਹਨ? ਉੱਤਰ, ਤ੍ਰਿੰਜਣ ਵਿੱਚ ਬੈਠ ਕੇ ਕੁੜੀਆਂ ਚਰਖਾ ਕੱਤਦੀਆਂ ਹਨ। ਅਗਲਾ ਪ੍ਰਸ਼ਨ, ਦੇਸ ਪੰਜਾਬ ਕਵਿਤਾ ਅਨੁਸਾਰ ਪੰਜਾਬਣਾਂ ਦੇ ਪਹਿਰਾਵੇ ਬਾਰੇ ਦੱਸੋ। ਉੱਤਰ, ਇਸ ਕਵਿਤਾ ਅਨੁਸਾਰ ਪੰਜਾਬਣਾਂ ਹੀਰਿਆਂ ਮੋਤੀਆਂ ਜੜੇ ਹਾਰ ਤੇ ਹਮੇਲਾਂ ਪਹਿਨਦੀਆਂ ਹਨ। ਅਗਲਾ ਪ੍ਰਸ਼ਨ, ਦੇਸ ਪੰਜਾਬ ਕਵਿਤਾ ਵਿੱਚ ਆਏ ਦਰਿਆਵਾਂ ਦੇ ਨਾਂ ਲਿਖੋ। ਉੱਤਰ, ਸਤਲੁਜ, ਰਾਵੀ, ਜਿਹਲਮ, ਚਨਾਬ ਅਤੇ ਅਟਕ। ਆਓ ਹੁਣ ਔਖੇ ਸ਼ਬਦਾਂ ਦੇ ਅਰਥ ਕਰੀਏ। ਨਾਗਰ, ਉੱਤਮ, ਸੁੰਦਰ, ਨਿਪੁੰਨ, ਚਤਰ। ਹਮੇਲ, ਔਰਤ ਦੇ ਗਲ ਵਿੱਚ ਪਾਏ ਜਾਣ ਵਾਲੇ ਇੱਕ ਗਹਿਣੇ ਦੀ ਕਿਸਮ। ਮਤਾਬ, ਮਤਾਬ ਦਾ ਅਰਥ ਹੁੰਦਾ ਹੈ ਚੰਨ, ਚੰਦਰਮਾ। ਉਨਾਵ, ਇੱਕ ਰੁੱਖ ਜਾਂ ਉਸਦੇ ਬੇਰ ਵਰਗਾ ਫਲ, ਉਨਾਬੀ ਰੰਗ ਵਰਗਾ, ਕਾਲੀ ਭਾ ਮਾਰਦਾ ਲਾਲ ਰੰਗ। ਤ੍ਰਿੰਜਣ, ਕੱਤਣ ਵਾਲੇ ਕੱਤਣ ਵਾਸਤੇ ਇਕੱਠੀਆਂ ਹੋਈਆਂ ਕੁੜੀਆਂ ਦੀ ਇਕੱਠ। ਨਾਜ਼ੁਕ, ਨਾਜ਼ੁਕ ਦਾ ਅਰਥ ਹੁੰਦਾ ਹੈ ਕੋਮਲ, ਮੁਲਾਇਮ ਜਾਂ ਮਲੂਕ ਵੀ ਕਹਿ ਸਕਦੇ। ਤਰਕਲਾ, ਚਰਖੇ ਦੀ ਲੰਮੀ ਸੀਖ ਹੁੰਦੀ ਹੈ, ਠੁਮਕ ਠੁਮਕ ਨਖਰੇ ਨਾਲ ਤੁਰਨਾ। ਸੋ ਇਹ ਸੀ ਦੇਸ ਪੰਜਾਬ ਕਵਿਤਾ ਦੇ ਪ੍ਰਸ਼ਨ ਉੱਤਰ। ਸੋ ਜਿਨ੍ਹਾਂ ਨੇ ਵੀ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਬੈਲ ਆਈਕਨ ਦੀ ਘੰਟੀ ਦਬਾ ਦਿਓ ਤਾਂ ਜੋ ਸਾਡੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਜੇਕਰ ਤੁਸੀਂ ਹੋਰ ਵੀ ਕੋਈ ਪਾਠ ਕਰਨਾ ਚਾਹੁੰਦੇ ਹੋ ਜਾਂ ਸਿੱਖਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਦੇ ਕੋਨੇ ਤੇ ਆਈ ਬਟਨ ਤੇ ਕਲਿੱਕ ਕਰਕੇ ਆਪਣੀ ਕਲਾਸ ਦੇ ਪਾਠਾਂ ਵਿੱਚੋਂ ਤਿਆਰੀ ਕਰ ਸਕਦੇ ਹੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।